ਇਹਨੂੰ ਆਪਾਂ ਆਹ ਖੋਲ੍ਹਣਾ ਪਹਿਲਾਂ। ਇਹ ਵੇਖਣ ਨੂੰ ਢੱਕਣ ਲੱਗਦਾ। ਇਹਦੇ ਵਿੱਚ ਆਪਾਂ ਆਟਾ ਗੁੰਨ੍ਹ ਸਕਦੇ ਆਂ। ਆਹ ਜਿਹੜਾ ਇਹਦਾ ਵੇਲਣਾ, ਆਹ ਜੇ ਕਿਤੇ ਚੌਲ ਬਣਾਉਣੇ ਤੇ ਚੌਲ ਛਾਣ ਸਕਦੇ ਆਂ। ਆਹ ਹੋ ਗਿਆ ਜੀ ਇਹਦਾ ਚਕਲਾ। ਚਕਲਾ ਤੇ ਵੇਲਣਾ ਹੋ ਗਿਆ। ਆਹ ਇਹਦੇ ਚ ਇੱਕ ਥਾਲੀ ਹੋ ਗਈ, ਆਹ ਦੂਜੀ ਥਾਲੀ ਹੋ ਗਈ। ਇਹ ਪਰਾਤ ਹੋ ਗਈ ਆਟਾ ਗੁੰਨ੍ਹਣ ਵਾਸਤੇ। ਹਾਂ। ਇਹਦੇ ਚ ਸਬਜ਼ੀ ਸੁਬਜ਼ੀ ਕੱਟੋ। ਇਹਦੇ ਚ ਆਹ ਕੌਲੀਆਂ ਹੋ ਗਈਆਂ ਰੋਟੀ ਖਾਣ ਵਾਸਤੇ। ਇਹਨਾਂ ਚ ਆਹ ਗਲਾਸ ਹੋ ਗਏ ਜੀ।
ਇਹ ਕਿਹੜੇ ਸਮੇਂ ਦੀ ਆ?
ਇਹ ਜੀ ਜਦੋਂ ਲੋਕੀ ਬਾਹਰ ਸਫ਼ਰ ਤੇ ਜਾਂਦੇ ਹੁੰਦੇ ਸੀ, ਲੰਮੇ ਵਪਾਰ ਵਪੂਰ ਕਰਨ, ਊਠਾਂ ਘੋੜਿਆਂ ਤੇ ਜਾਂਦੇ ਹੁੰਦੇ ਸੀ।
ਮੈਂ ਤੁਹਾਨੂੰ ਵਿਖਾਉਣ ਲੱਗਾ ਜੀ, ਇਹ ਨਾ ਇੱਕ ਸਫਰੀ ਬਾਲਟੀ ਆ। ਮਤਲਬ ਇਹਦਾ ਵਜ਼ਨ ਘੱਟੋ ਘੱਟ ਨਹੀਂ ਤੇ 25 ਕੁ ਕਿਲੋ ਬਣ ਜਾਂਦਾ।
ਜ਼ਿਆਦਾ ਬਣ ਜਾਂਦਾ।
25 ਤੋਂ ਜ਼ਿਆਦਾ ਬਣ ਜਾਂਦਾ। ਇਹ ਹੁੰਦੇ ਨਾ ਡਿਨਰ ਸੈੱਟ 50 ਪੀਸ ਦਾ। ਹਾਂ। ਇਹ ਬਾਲਟੀ ਆ, ਪਤਾ ਨਹੀਂ ਕਿੰਨੇ ਕੁ ਸੌ ਪੀਸ ਦੀ, ਵਿੱਚੇ ਈ ਪਰਾਤ, ਵਿੱਚੇ ਈ ਛੰਨਾ।
ਸਫ਼ਰ ਤੇ ਲੋਕ ਜਾਂਦੇ ਸੀ, ਰਸਤੇ 'ਚ ਰੁਕ ਕੇ ਖਾਣਾ, ਕਈ ਕਈ ਦਿਨ ਦੇ ਸਫ਼ਰ ਤੇ ਜਾਂਦੇ ਸੀ।
ਇਹਨੂੰ ਸਫਰੀ ਬਾਲਟੀ ਆ ਤੇ ਮੈਂ ਹੋਰ ਵਿਖਾ ਨਹੀਂ ਸਕਦਾ, ਬੜਾ ਲੰਮਾ ਕੰਮ ਹੋਣਾ। ਇੱਧਰ ਦੇਖੋ।
ਹਾਂ, ਆਹ ਆਹ ਇਹਦੀ ਕੜਛੀ ਆ ਜੀ।
ਇੱਧਰ ਲਿਆ ਕੇ ਵਿਖਾਓ। ਆਹ ਵੇਖੋ, ਕੜਛੀ ਵੀ ਫੋਲਡਿੰਗ ਆ।
ਫੋਲਡਿੰਗ
ਫੋਲਡਿੰਗ ਕੜਛੀ ਆ। ਆਹ ਵੇਖੋ ਚਮਚੇ ਕਿੰਨੇ ਪੁਰਾਣੇ ਆ। ਧੰਨ ਈ ਆ ਭਾਈ।
ਆਹ ਵੇਖੋ ਜੀ। ਆਹ ਇਹਦੀ, ਸੌਰੀ।
ਇਹ ਪਿਛਲਾ ਪਾਸਾ।
ਹਾਂਜੀ।
ਆਹ ਕਿੰਨੇ ਭਾਂਡੇ ਇੱਕ ਬਾਲਟੀ ਚੋਂ ਨਿਕਲ ਰਹੇ ਆ। ਅੱਛਾ, ਇਹ ਫੋਲਡਿੰਗ ਕੜਛੀ।
ਫੋਲਡਿੰਗ ਕੜਛੀ, ਉਸ ਤਰ੍ਹਾਂ ਬਾਲਟੀ 'ਚ ਨਹੀਂ ਨਾ ਆਉਣੀ ਲੰਮੀ ਕੜਛੀ। ਆਹ ਲਓ ਜੀ, ਇਹਦੇ ਨਾਲ ਤੁਸੀਂ ਤੜਕਾ ਲਾਉਣਾ। ਆਹ ਲਓ।
ਲਓ ਜੀ, ਭਰ ਭਰ ਬਾਲਟੀਆਂ ਦਿਖਾਓ।
ਆਹ ਇਹਦੇ 'ਚੋਂ ਆਹ ਆਉਣਾ ਜੀ।
ਵੇਖੋ ਕਿੰਨਾ ਕੁਛ ਇੱਕ ਬਾਲਟੀ 'ਚ ਅਜੇ ਤੇ ਨਿਕਲੀ ਆਉਂਦਾ, ਨਿਕਲੀ ਆਉਂਦਾ। ਇਸ ਤਰ੍ਹਾਂ ਜਾਦੂਗਰ ਨਹੀਂ ਕੱਢਦੇ ਹੁੰਦੇ। ਆਹ ਲਓ।
ਆਹ ਆ ਗਈਆਂ ਜੀ।
ਪਤੀਲੇ ਮੇਂ ਪਤੀਲਾ।
ਆਹ ਦੇਖੋ ਜੀ, ਕੌਲੀਆਂ।
ਚਲੋ, ਇੰਨੀਆਂ ਨਾ ਖਿਲਾਰੋ, ਇਕੱਠੀਆਂ ਇਕੱਠੀਆਂ ਕਰ ਦਿਓ।
ਆਹ ਇਕੱਠੀਆਂ ਕਰੋ। ਹਾਂ। ਆਹ ਟੋਕਰੀ ਜੀ, ਜਿੱਥੇ ਤੁਸੀਂ ਮਰਜ਼ੀ ਸਬਜ਼ੀਆਂ ਜਿੰਨੀਆਂ ਮਰਜ਼ੀ ਬਣਾਓ।
ਲੈ ਲਓ।
ਆਹ ਲਓ ਜੀ, ਇਹਨਾਂ ਦੀ ਸਬਜ਼ੀਆਂ ਬਣਾਓ, ਚਾਹ ਬਣਾਓ।
ਹੈ ਕਿ ਨਹੀਂ ਜਾਦੂ ਦੀ ਗੱਲ? ਇੱਕ ਬਾਲਟੀ 'ਚ ਕਿੰਨੇ ਬਰਤਨ, ਇਹਨੂੰ ਕਹਿੰਦੇ ਸੀ ਸਫਰੀ ਬਾਲਟੀ। ਮੈਂ ਤਾਂ ਧੰਨ ਈ ਹੋ ਗਿਆ ਵੀ ਭਾਈ ਸਾਹਿਬ ਨੇ ਕਿੰਨੀ ਮਿਹਨਤ ਨਾਲ, ਲੱਭੀ ਕਿੱਥੋਂ ਏ?
ਇਹ ਬੜੀਆਂ ਮਿਹਨਤਾਂ ਕਰਨੀਆਂ, 8 ਸਾਲ ਹੋ ਗਏ ਜੀ ਮੈਨੂੰ ਇਹ ਸਮਾਨ ਇਕੱਠਾ ਕਰਦੇ ਨੂੰ। ਲੱਖਾਂ ਰੁਪਈਆ।
ਤੁਹਾਨੂੰ ਜਲਦੀ ਮੈਂ ਇੱਕ ਪੋਡਕਾਸਟ ਕਰਨਾ, ਇੱਕ ਇੰਟਰਵਿਊ ਕਰਨੀ ਆ ਭਾਜੀ ਹੋਰਾਂ ਦੀ। ਹਰੀਕੇ ਹਵੇਲੀ ਹੈ ਇੱਕ ਨਵੀਂ ਬਣ ਰਹੀ, ਇਹ ਲਾਹੌਰੀਆਂ ਦੀ ਹਵੇਲੀ ਇਹਦਾ ਨਾਮ ਆ। ਮੈਂ ਕੁਦਰਤੀ ਪਹਿਲਾਂ ਆ ਗਿਆ ਵਾਂ ਤੇ 4 ਕੁ ਦਿਨਾਂ ਬਾਅਦ ਇਹਦੀ ਸ਼ਾਨੋ ਸ਼ੌਕਤ ਹੋਣੀ ਆ ਤੇ ਇੱਥੇ ਆਪਾਂ ਇੱਕ ਫੂਡ ਬਲੌਗਿੰਗ ਵੀ ਕਰਾਂਗੇ, ਖਾਵਾਂਗੇ, ਤੁਹਾਡੇ ਤੱਕ ਪਹੁੰਚਾਵਾਂਗੇ। ਜਿਹੜਾ ਇੱਥੋਂ ਦਾ ਖਾਣਾ ਖਾਊਗਾ, ਇਹ ਇਹਨਾਂ ਦਾ ਕਹਿਣਾ ਵਾ ਵੀ ਦੁਨੀਆ ਭਰ ਦੇ ਸਵਾਦ ਭੁੱਲ ਜੂਗਾ ਤੇ ਲਾਹੌਰ ਦਾ ਸਵਾਦ ਨਾ ਆਇਆ ਤੇ ਮੈਨੂੰ ਕਿਹੋ।
ਠੀਕ ਹੈ ਜੀ, ਧੰਨਵਾਦ। ਆ ਜਾਓ। ਇੰਨੇ ਬੰਦੇ ਰੋਟੀ।